ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ। ਅੱਜ ਬਣਾ ਰਹੇ ਹਾਂ ਜੀ ਆਪਾਂ ਟਿੰਡੋ ਦੀ ਸਬਜ਼ੀ ਤੇ ਨਾਲੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਗੱਲਾਂ ਬਾਤਾਂ ਆਪਾਂ ਇਹੀ ਕਰਦੇ ਹਾਂ ਜੀ, ਦੂਜੇ ਦੇ ਘਰ ਵਿੱਚ ਦਖਲ ਅੰਦਾਜ਼ੀ ਕਰਨੀ ਤੁਹਾਡੇ ਆਪਣਾ ਸੁੱਖ ਚੈਨ ਖੋਹ ਲੈਂਦੀ ਹੈ। ਤੇ ਕਿਸੇ ਦੂਸਰੇ ਤੇ ਬਹੁਤਾ ਰੋਹਬ ਪਾਉਣ ਨਾਲ ਤੁਸੀਂ ਆਪਣੀ ਕਦਰ ਆਪ ਗਵਾ ਲੈਂਦੇ ਹੋ। ਕਿਸੇ ਦਾ ਅਪਮਾਨ ਕਰਕੇ ਦਿਲ ਖੁਸ਼ ਕਰਨਾ ਤੁਹਾਡੀ ਆਪਣੀ ਹੀ ਇੱਜ਼ਤ ਨੂੰ ਘਟਾਉਂਦਾ ਹੈ। ਗੁੱਸੇ ਵਿੱਚ ਬੋਲਿਆ ਇੱਕ ਸ਼ਬਦ, ਕਠੋਰ ਸ਼ਬਦ 100 ਚੰਗਿਆਈਆਂ ਤੇ ਪਾਣੀ ਫੇਰ ਦਿੰਦਾ ਹੈ। ਤੇ ਆਪਾਂ ਅੱਜ ਤੁਹਾਨੂੰ ਦੱਸੀਆਂ ਨੇ ਕੁਝ ਸੱਚੀਆਂ ਗੱਲਾਂ। ਤੇ ਹੁਣ ਆਪਣਾ ਤੜਕਾ ਗਿਆ ਭੁੱਜ ਜੀ। ਮੈਂ ਇਹ ਪੜ੍ਹਿਆ ਸੀ ਜੀ ਗੱਲਾਂ ਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ ਗੱਲਾਂ, ਤੇ ਤੁਸੀਂ ਵੀ ਇਹਨਾਂ ਤੇ ਅਮਲ ਕਰਿਓ ਜੀ ਜ਼ਰੂਰ ਗੱਲਾਂ ਤੇ। ਹੁਣ ਆਪਾਂ ਤੜਕਾ ਭੁੰਨ ਕੇ ਪਾ ਦਿੱਤਾ ਇਹਦੇ ਵਿੱਚ ਲੂਣ ਮਿਰਚ। ਤੇ ਅੱਜ ਆਪਾਂ ਪਿੱਤਲ ਦੇ ਟੋਪੀਏ 'ਚ ਬਣਾਈ ਆ ਸਬਜ਼ੀ, ਤੁਸਕ ਕਹਿ ਦਿਓ ਤੁਸੀਂ, ਟੋਪੀਏ ਕਹਿ ਦਿਓ ਜਾਂ ਤੁਸਕ ਕਹਿ ਦਿਓ, ਤੁਹਾਡੀ ਜੋ ਵੀ ਭਾਸ਼ਾ ਸੀ, ਵੈਸੇ ਇਸ ਨੂੰ ਤੁਸਕ ਕਹਿਣੇ। ਪਿੱਤਲ ਦੇ ਤੁਸਕ ਵਿੱਚ ਅਸੀਂ ਟਿੰਡੋ ਦੀ ਸਬਜ਼ੀ ਬਣਾਈ ਹੈ। ਮੋਟੇ ਮੋਟੇ ਪਿਆਜ਼ ਵਿੱਚ ਕੱਟ ਕੇ ਪਾਤੇ, ਆਲੂ ਨਹੀਂ ਕੱਟ ਕੇ ਪਾਏ। ਤੇ ਇਸ ਤਰ੍ਹਾਂ ਪਾਣੀ ਪਾਤਾ, ਸਾਨੂੰ ਐ ਹੋ ਗਿਆ ਵੀ ਕਿਤੇ ਤੁਸਕ ਪਤਲਾ ਨਾ ਹੋਵੇ, ਥੱਲੇ ਨਾ ਸਬਜ਼ੀ ਲੱਗ ਜੇ, ਇਸ ਕਰਕੇ ਅਸੀਂ ਪਾਣੀ ਵੀ ਪਾਤਾ, ਥੋੜ੍ਹਾ ਜਿਹਾ ਵੱਧ ਹੀ ਪਾਤਾ। ਟਿੰਡੋ ਦੀ ਸਬਜ਼ੀ ਵਿੱਚ ਵੈਸੇ ਤਾਂ ਘੱਟ ਪਾਇਆ ਜਾਂਦਾ ਪਾਣੀ, ਨਹੀਂ ਵੀ ਪਾਇਆ ਜਾਂਦਾ। ਤੇ ਅਸੀਂ ਪਾਣੀ ਪਾਤਾ, ਸਾਨੂੰ ਐ ਹੋ ਗਿਆ ਵੀ ਥੱਲੇ ਨਾ ਲੱਗ ਜਾਵੇ ਸਬਜ਼ੀ। ਕਈ ਵਾਰ ਅਜਿਹੀਆਂ ਗੱਲਾਂ ਹੁੰਦੀਆਂ ਨੇ, ਆਪਣੇ ਦਿਲ ਤੇ ਘਰ ਕਰ ਲੈਂਦੀਆਂ ਨੇ। ਇਸ ਕਰਕੇ ਮੈਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਦੱਸੀਆਂ ਨੇ ਕੰਮ ਦੀਆਂ, ਵੀ ਕਿਸੇ ਦੀ ਜ਼ਿੰਦਗੀ 'ਚ ਕਿਸੇ ਨੂੰ ਦਖਲ ਅੰਦਾਜ਼ੀ ਨਹੀਂ ਕਰਨਾ ਚਾਹੀਦਾ। ਇੱਧਰ ਆਪਾਂ ਮਧਾਣੀ ਲਾਈ ਹੋਈ ਹੈ ਜੀ, ਲੱਸੀ ਬਣਾ ਰਹੇ ਹਾਂ। ਹੁਣ ਆਪਾਂ ਗਰਮੀਆਂ ਕਰਕੇ ਚਾਟੀ ਵਾਲੀ ਲੱਸੀ ਬਣਾ ਕੇ ਪੀਂਦੇ ਹਾਂ। ਤੇ ਜੀਓ ਤੇ ਜੀਣ ਦਿਓ ਜੀ, ਕਿਸੇ ਦੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਨਾ ਕਰੋ। ਆਪਦੇ ਘਰ ਵੱਲ ਝਾਤੀ ਮਾਰੋ, ਆਪਦੇ ਮੰਜੇ ਥੱਲੇ ਸੋਟਾ ਮਾਰੋ। ਤੇ ਆਪਣੀ ਸਬਜ਼ੀ ਇੱਧਰ ਬਣ ਗਈ ਬਸ। ਥੋੜ੍ਹਾ ਜਿਹਾ ਪਾਣੀ ਜਦੋਂ ਮੱਚ ਗਿਆ, ਆਪਾਂ ਸਬਜ਼ੀ ਨੂੰ ਲਾਹ ਦਿਆਂਗੇ। ਆਹ ਆਪਣੀ ਪੁਦੀਨੇ ਦੀ ਚਟਨੀ ਰਗੜੀ ਹੋਈ ਹੈ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ।
ਰਸ ਮਿੱਸੀ ਜਿਹੀ ਬਣਾਈ ਆਪਾਂ ਟਿੰਡੋ ਦੀ ਸਬਜ਼ੀ, ਬਹੁਤ ਟੇਸਟੀ ਬਣੀ ਸੀ ਇਸ ਤਰ੍ਹਾਂ ਬਣਾਉਣ ਨਾਲ। ਅਸੀਂ ਕੱਢ ਲੈਂਦੇ ਹੁੰਦੇ ਹਾਂ ਸਬਜ਼ੀ ਨੂੰ, ਕਿਉਂਕਿ ਪਿੱਤਲ ਦੇ ਭਾਂਡੇ ਵਿੱਚ ਸਬਜ਼ੀ ਗਰਮੀ 'ਚ ਪਤਲਿਆ ਜਿਹੀ ਜਾਂਦੀ ਹੈ। ਲਓ ਜੀ, ਇੱਧਰ ਲਾ ਰਹੇ ਹਾਂ ਰੋਟੀ, ਬੀਬੀ ਬਣਾ ਰਹੀ ਹੈ ਰੋਟੀ। ਤੇ ਖਾਓ ਜੀ ਤੁਸੀਂ ਵੀ ਰੋਟੀ, ਅਸੀਂ ਵੀ ਖਾਂਦੇ ਹਾਂ। ਬਸ ਮੇਰਾ ਕਹਿਣ ਦਾ ਮਕਸਦ ਇਹੀ ਹੈ ਵੀ ਦੂਸਰੇ ਦੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਨਾ ਕਰੋ ਜੀ। ਲੱਸੀ ਪੀਓ ਤੇ ਰੋਟੀ ਖਾਓ, ਆਨੰਦ ਮਾਣੋ, ਆਪਦੇ ਘਰਾਂ ਵਿੱਚ ਮੌਜ ਕਰੋ, ਦੂਜਿਆਂ ਦੇ ਘਰ ਵਿੱਚ ਦਖਲ ਅੰਦਾਜ਼ੀ ਨਾ ਕਰੋ। ਲਓ ਜੀ, ਛਕੋ ਪ੍ਰਸਾਦਾ ਤਿਆਰ ਆ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਧੰਨਵਾਦੀ ਹੋਵਾਂਗੇ। ਜੋ ਭੈਣ ਭਰਾ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਆਪਾਂ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਲਓ ਜੀ, ਆਪਾਂ ਛਕਦੇ ਹਾਂ ਹੁਣ ਰੋਟੀ। ਤੁਸੀਂ ਵੀ ਖਾ ਲਓ ਰੋਟੀ, ਬਹੁਤ ਟੇਸਟੀ ਬਣੀ ਹੈ।